ਸਤਿ ਸ਼੍ਰੀ ਅਕਾਲ ਜੀ ਡੀਪੀਸੀ ਪੰਜਾਬੀ ਦੇ ਤੁਹਾਡੇ ਇੱਕ ਵਾਰ ਫਿਰ ਤੋਂ ਸਵਾਗਤ ਹੈ ਤਸਵੀਰਾਂ ਦੇ ਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਜੋ ਕਿ ਸੰਝੇ ਕੀਤੇ ਨੇ ਸਾਡੇ ਪੱਤਰਕਾਰ ਰਾਜਾ ਕੋਟਲੀ ਨੇ ਮਜੀਠਾ ਤੋਂ ਤੰਦਾ ਦੀ ਕੀ ਹਲਕਾ ਮਜੀਠਾ ਦੇ ਪਿੰਡ ਨਵੇਂਨਾਗ ਅਣਪਛਾਤੇ ਵਿਅਕਤੀ ਵੱਲੋਂ ਗੋਲੀ ਮਾਰ ਕੇ ਇੱਕ ਨੌਜਵਾਨ ਦਾ ਕੀਤਾ ਗਿਆ ਕਤਲ ਜੋ ਕਿ ਚਿਕਨ ਦਾ ਕੰਮ ਕਰਦਾ ਸੀ ਅਤੇ ਲੰਬੇ ਸਮੇਂ ਤੋਂ ਉਸੇ ਪਿੰਡ ਦੇ ਵਿੱਚ ਚਿਕਨ ਦਾ ਕੰਮ ਕਰਦਾ ਆ ਰਿਹਾ ਸੀ ਪਿੰਡ ਦੇ ਸਰਪੰਚ ਦਾ ਕਹਿਣਾ ਹੈ ਕਿ ਜ਼ਾਮੀ 4 ਕੁ ਵਜੇ ਇਹਨਾਂ ਦੀ ਆਪਸ ਵਿੱਚ ਬੈਸ-ਬਸਾਈ ਹੋਈ ਸੀ ਤਾਂ ਉਸ ਬੰਦੇ ਵੱਲੋਂ ਧਮਕੀ ਦਿੱਤੀ ਗਈ ਸੀ ਕਿ ਸ਼ਾਮ ਨੂੰ ਤੈਨੂੰ ਵੇਖਾਂਗੇ ਦੱਸਿਆ ਜਾ ਰਿਹਾ ਹੈ ਕਿ ਉਹ ਪਿੰਡ ਦੇ ਵਿੱਚ ਕਿਰਾਏ ਤੇ ਰਹਿੰਦਾ ਸੀ ਜਿਸ ਨੇ ਗੋਲੀ ਚਲਾਈ ਹੈ ਅਤੇ ਉਸ ਦੇ ਉੱਪਰ ਪਹਿਲਾਂ ਵੀ 302 ਦਾ ਪਰਚਾ ਹੈ ਹਾਲਾਕੀ ਸਰਪੰਚ ਦਾ ਇਹ ਕਹਿਣਾ ਹੈ ਕਿ ਪੁਲਿਸ ਨੇ ਉਸ ਆਦਮੀ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ ਹਲਕਮ ਜੀਠਾ ਦੇ ਐਸ ਐਚਓ ਦਾ ਕਹਿਣਾ ਹੈ ਕਿ ਰਾਤ 10 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜੋ ਇਸ ਪਿੰਡ ਵਿੱਚ ਇੱਕ ਆਦਮੀ ਦੀ ਮੌਤ ਹੋ ਗਈ ਹੈ ਜਦ ਅਸੀਂ ਪਹੁੰਚੇ ਤਾਂ ਅਸੀਂ ਜਾਂਚ ਪੜਤਾਲ ਕੀਤੀ ਤਾਂ ਉਸ ਆਦਮੀ ਦੇ ਉੱਪਰ ਐਫ ਆਈ ਆਰ ਦਰਜ ਕਰ ਲਈ ਹੈ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਇਸ ਦੀ ਮੌਤ ਗੋਲੀ ਲੱਗਣ ਦੇ ਨਾਲ ਹੋਈ ਹੈ ਤੇ ਦੇ ਦੇ ਪਿਓ ਡੀ ਪੀ ਸੀ ਪੰਜਾਬੀ ਬਣੇ ਰਹੋਗੇ ਇਸ ਤਰ੍ਹਾਂ ਚੈਨਲ ਦੇ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਇੱਕ ਵਾਰੀ ਜ਼ਰੂਰ ਦਬਾ ਲਓ ਜੀ ਨਾਮ ਮੈਂ ਨਿਰਮਲ ਸਿੰਘ ਸਾਫਾ ਸਰਪੰਚ ਜੀ ਇਹ ਨਾਮ ਨਹੀਂ ਮਾਮਲਾ ਹੋਇਆ ਹੈ ਮਾਮਾਰੀ ਸਾਨੂੰ ਸਵੇਰ ਨੂੰ ਸੁਬਾਹ ਪਹਲਾ ਲੱਗਾ 7:00 ਵਜੇ ਵੀ 10 ਮਿੰਟ ਦੇ ਸਾਡੇ ਸਾਫਾ ਸਰਪੰਚ ਦਾ ਆਪਣਾ ਮੌਜੂਦਾ ਸਰਪੰਚ ਦਾ ਫੋਨ ਆ ਵੀ ਆ ਗੱਲ ਹੋਈ ਸੀ ਪੁਲਿਸ ਨੂੰ ਆਉਂਦੇ ਸੀ ਅਸੀਂ ਆਏ ਤੇ ਮਿਲ ਕੇ ਪੁਲਿਸ ਨੂੰ ਸਲਾਹ ਕੀਤੀ ਹੈ ਜੀ ਉਸ ਆਪਣੀ ਇਨਵੈਸਟੀਗੇਸ਼ਨ ਕਰ ਰਹੀ ਹੈ ਠੀਕ ਨੂੰ ਲੱਗਦਾ ਕੀ ਤੁਹਾਨੂੰ ਇਹ ਜੀ ਬੰਦੇ ਬਾਹਰੋਂ ਆਏ ਸਾਡੇ ਪਿੰਡ ਰੈਂਟ ਤੇ ਰਹਿੰਦੇ ਕਰਾਈ ਸੀ ਤੇ ਪਤਾ ਲੱਗਾ ਵੀ ਬੰਦਾ ਧੋਖਾਲਤ ਰਿਹਾ ਪਹਿਲਾਂ ਵੀ ਤੇ 302 ਦਾ ਵੀ ਪਰਚਾ ਹੈਗਾ ਜੀ ਪੰਗੋੜਾ ਕਿਤੇ ਮੇਰੇ ਝਗੜਾ ਚੋੜਾ ਬਣਾਣਾ ਕੋਈ 4:00 ਵਜੇ ਸ਼ਾਮੀ ਕੋਈ ਝਗੜਿਆ ਜੀ ਆਣ ਕਿਥੇ ਹੈ ਤਬਾਹ ਚੰਦਾ ਮੈਂ ਤੁਹਾਨੂੰ ਦੇਖਣਾ ਤੇ ਜਿਹਨੇ ਵੇਖ ਤੋ ਹੀ ਕਿੰਨੀ ਕੁ ਉਮਰ ਹੈ ਜੀ ਪੂਰੀ ਤਰ੍ਹਾਂ ਜਾਂ ਚੜੀਆਂ ਸਾਲ ਦੇ ਕਰੀਬ ਹੋਵੇ 40 ਸਾਲ 40 ਕੀ ਲੱਗਦਾ ਉਹ ਉਹ ਵੀ ਕੋਈ ਇਸ ਤਰ੍ਹਾਂ ਦਾ ਬੰਦਾ ਹੈ ਕਿ ਕਿ ਨਹੀਂ ਜੀ ਨਹੀਂ ਜੀ ਇਨਸਾਫਪਸੰਦ ਬੰਦਾ ਸੀ ਕੀ ਮੰਨ ਕਰਦੇ 1886 ਦਾ ਇੱਥੇ ਕੰਮ ਕਰ ਰਿਹਾ ਜੀ ਉਹ ਮੰਗ ਇਨਸਾਫ ਦੀ ਮੰਗ ਕਰਦੇ ਆ ਜੀ ਸਾਡੇ ਇਨਸਾਫ ਰਵਾਇਆ ਜਾਵੇ ਜੇ ਬੰਦੀ ਨੂੰ ਵੀ ਕਰਵਾ ਦਿੱਤੀ ਆ ਜੀ ਕੀ ਨਾਮ ਦਾ ਬੰਦਾ ਹੈ ਮਾ ਨਸ ਲਾਲ ਸਿੰਘ ਆ ਜੀ ਸਰਪੰਚ ਤੇ ਲਾਗ ਨਵੇਂ ਕੀ ਹੋਇਆ ਮਾਮਲਾ ਰੱਬੀ ਉਹ ਬੜੇ ਮੰਨ ਭਾਗੀ ਘਟਨਾ ਆ ਜੀ ਰਾਤ ਨੂੰ ਕੋਈ ਕਰੀਬ ਮੈਨੂੰ ਕੋਈ 10:00 ਵਜੇ 18 ਮਿੰਟ ਦੇ ਫੋਨ ਆਇਆ ਵਾ ਲਗਭਗ ਮੇਰੇ ਆਪਣੇ ਜਿਹੜਾ ਇਨਸਾਨ ਦੇ ਜਾਤੀ ਸੰਦੀਪ ਸਿੰਘ ਸੋਨੂ ਜੀ ਉਹਦੇ ਛੋਟੇ ਬਰਦਰ ਤਾਂ ਕਦੇ ਮਿਲਦਾ ਉਹਨੂੰ ਕਹਿੰਨ ਲੱਗੇ ਜੀ ਸਰਪੰਚ ਆਇਆ ਦਵਾ ਦੋ ਥੋੜੀ ਜਲਦੀ ਆ ਰਹੇ ਉਹ ਆਹ ਗੱਲ ਬਸ ਕੋਈ ਬੰਦਾ ਗੋਲੀ ਮਾਰ ਗਿਆ ਆਪਣੇ ਬੰਦੇ ਤੇ ਜਦੋਂ ਉਹ ਰਹੀ ਆਏ ਨਾਲ ਦੇ ਨਾਲ ਹੀ ਪੁਲਿਸ ਪਾਰਟੀ ਨੂੰ ਵੀ ਇਤਲਾਹ ਦਿੱਤੀ ਮੌਕੇ ਤੇ ਮਨੂੰ ਐਸਐਚਓ ਮਜੀਠਾ ਮਰਜੀ ਨਸੰਗੀ ਯਾ ਸੇ ਡਿਪਟੀ ਸਾਹਿਬ ਜਿਹੜੇ ਸਾਡੇ ਅਮਰਜੀ ਨਵੇਂ ਜਿਨਾ ਚਾਰਜ ਲਿਆ ਉਹ ਵੀ ਫਰੈਂਸਿਕ ਦੀ ਟਾਈਮ ਆ ਗਈ ਹੈ ਮੌਕੇ ਤੇ ਉਹਨਾਂ ਕਾਫੀ ਜਾਂਚ ਪੜਤਾਲ ਕੀਤੀ ਆ ਮੰਨ ਲਓ ਸਾਰੀਆਂ ਟੀਮਾਂ ਰੁੱਝੀਆਂ ਐ ਕੰਮ ਦੇ ਵਿੱਚ ਤੇ ਐਂ ਪ੍ਰਸ਼ਾਸਨਕਾਰੀ ਸਾਡੀ ਅਪੀਲ ਆ ਕਿ ਇਹ ਜਲਦ ਤੋਂ ਜਲ ਜਿਹੜੀਆਂ ਇਹ ਮੱਧ ਭਗੇ ਘਟਨਾ ਹੋਣੀਆਂ ਵਾਂ ਇਹਨਾਂ ਨੂੰ ਰੋਕਿਆ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਦੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਕਿ ਲੱਗਦਾ ਕੀ ਸਰਪੰਚ ਸਾਹਿਬ ਤੁਹਾਨੂੰ ਕੀ ਮਾਮਲਾ ਕਿਹਾ ਹੈ ਇਹ ਤਾਂ ਹੀ ਪਹੁੰਚ ਜਦੋਂ ਗਾੜੀ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਉਹ ਤੇ ਸਾਹਮਣੇ ਆਊਗਾ ਅਜੇ ਤੱਕ ਇਹ ਕੋਈ ਸ਼ਾਮੀ ਕਾਲਾਂ ਦੇ ਵੀ ਥੋੜੀ ਜਿਹੀ ਇਹਨਾਂ ਬੰਦੇ ਦੇ ਤੋਪਾਹੀ ਹੋਈ ਕਿਸੇ ਨਾਲ ਤੇ ਉਹਦਾ ਵਾਧਾ ਥੋੜੀ ਜਿਹਾ ਵਾਦੇ ਬੰਦੇ ਨਾਲ ਹੋ ਜਾਂਦੀ ਆ ਉਹ ਚ ਸਚਾਈ ਕੀ ਆ ਇਹ ਵੀ ਕੁਝ ਦਿਨ ਵਸੇ ਬੇਸਿੰਧਾਇ ਸਾਹਾ ਉਹ ਬੰਦਾ ਪੁਲਿਸ ਨੇ ਰਾਤ ਦਾ ਅਰੈਸਟ ਕਰ ਲਿਆ ਵਾ ਉਹ ਬੰਦਾ ਪਹਿਲਾਂ ਵੀ ਸ਼ਾਇਦ ਅਨਵੋਲਵ ਹੈਗਾ ਵਾ ਗਲਤ ਕੰਮਾਂ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਿ ਪਿੰਡ ਦੇ ਬੰਦੇ ਨਹੀਂ ਹੋਏਗਾ ਕਿ ਜਾਂ ਕੋਈ ਬਾਹਰ ਇਹਦੇ ਪਾਰੇ ਨਹੀਂ ਜੀ ਕੋਈ ਕਹਿਣਾ ਜਲਦਬਾਜ਼ੀ ਹੋਊਗੀ ਇਹ ਤਾਂ ਜਿਵੇਂ ਜਿਵੇਂ ਸਮੇਂ ਦੇ ਨਾਲ ਪੱਤਾ ਖੁੱਲਣਗੇ ਫਿਰ ਪਤਾ ਲੱਗੂਗਾ ਮੈਂ ਸੰਦੀਪ ਨਾ ਦਾ ਵਿਅਕਤੀ ਹਾਂ 나ਗ ਨਵੇਂ ਦਾ ਥਾਣੇ ਮਜੀਠੀ ਤੋਂ ਪੈਂਦਾ ਉਹਦੀ ਰਾਤ ਕਰੀਬ 13 ਤਰੀਕ ਨੂੰ 10 ਵਜੇ ਕੋਈ ਅਣਜਾਣ ਵਿਅਕਤੀ ਵੱਲੋਂ ਆਮ ਕੇ ਹੱਤਿਆ ਕਰ ਦਿੱਤੀ ਗਈ ਹੈ ਜਿਹਦੇ ਪਰਚਾ ਦਰਜਸ਼ ਕਰਕੇ ਤੇ ਪੋਸਟਪार्टम ਕਰਵਾ ਰਹੇ ਆ ਤੇ ਦੋਸ਼ੀ ਦੀ ਭਾਲ ਜਲਦ ਤੋਂ ਜਲਦ ਕਰਕੇ ਗ੍ਰਿਫਤਾਰ ਹੋ ਜਾਵਾਂਗੇ ਮਰੋ ਚਲੰਦੇ ਜਾਊਗੀ ਸਰ ਮੁੱਢਲੀ ਤਫ਼ਤੀਸ਼ ਕੀ ਆ ਸਰ ਮੁੱਢਲੀ ਤਫ਼ਤੀਸ਼ ਹੈ ਵੀ ਆ ਕਿ ਗੋਲੀ ਦੇ ਨਾਲ ਜਿੱਥੇ ਹੋਈ ਹੈ ਕੋਈ ਪੁਰਾਣਾ ਕੋਈ ਇਹਦਾ ਕਨੈਕਸ਼ਨ ਨਹੀਂ ਪੁਰਾਣਾ ਜੀ ਸ਼ਰੀ ਕਿਸੇ ਦੇ ਨਾਲ ਨਹੀਂ ਇਹ ਗੈਂਗਵਾੜਦਾ ਨਹੀਂ ਕੋਈ ਲਿੰਕ ਹੈਗਾ ਇਹਦੇ ਨਾਲ ਇਹ ਕੋਈ ਆਪਸੀ ਇਹਨਾਂ ਦੀ ਬਹਿਸ ਵਸਾਈਆ ਵਾ ਬਸ ਇਹ ਲੋਕਲ ਬੰਦੇ ਦੇ ਨਾਲ ਇਹੀ ਗੱਲ ਲੱਗਦਾ ਹੈ ਇਹ ਚਿਕਨ ਦਾ ਕੰਮ ਕਰਦਾ ਧੰਨ ਕਰਿਆ ਪੜਿਆ ਨਹੀਂ ਨਹੀਂ